ਹਾਂਜੀ ਫਰੈਂਡਸ, ਕਪੂਰਥਲੇ ਵਾਲਿਓ, ਤੁਹਾਨੂੰ ਅੱਜ ਜਿਹੜੀ ਮੈਂ ਪੋਸਟ ਪਾਈ ਸੀਗੀ ਦਸ ਰੁਪਏ ਵਾਲੇ ਬਰਗਰ ਦੀ, ਆ ਦੇਖੋ ਜਰਾ ਰਸ਼। ਕਪੂਰਥਲਾ ਦੇ ਵਿੱਚ ਸਰਕੂਲਰ ਰੋਡ ਦੇ ਉੱਪਰ ਇਹ ਬਾਬਾ ਬਰਗਰ ਹੈਗਾ, ਜਿਨ੍ਹਾਂ ਨੇ ਅੱਜ ਦਸ ਰੁਪਏ ਦੀ ਆਫਰ ਲਾਈ ਹੋਈ ਹੈ ਬਰਗਰ ਦੀ। ਜਿਹੜਾ ਬਰਗਰ ਮਿਲਦਾ ਸੀਗਾ ਰੂਟੀਨ ਦੇ ਵਿੱਚ ਇਹ ਦਿੰਦੇ ਨੇ ਤੀਹ ਰੁਪਏ ਦਾ, ਉਹ ਅੱਜ ਦਸ ਰੁਪਏ ਦਾ। ਤੇ ਦੇਖੋ ਕਿਵੇਂ ਰਸ਼ ਪਿਆ ਹੋਇਆ ਵਾ। ਤੇ ਇਹ ਲਾਈਵ ਵੀਡੀਓ ਸੀਗੀ ਸਾਢੇ ਸੱਤ ਵਜੇ ਦੀ ਤੇ ਰਸ਼ ਬਹੁਤ ਜ਼ਿਆਦਾ ਪਿਆ ਹੋਇਆ। ਲੋਕਾਂ ਦੇ ਵਿੱਚ ਬੜਾ ਉਤਸ਼ਾਹ, ਇੰਨੀ ਗਰਮੀ ਦੇ ਵਿੱਚ ਵੀ ਲੇਡੀਜ਼, ਬੱਚੇ, ਵੱਡੇ, ਅੰਕਲ, ਆਂਟੀਆਂ ਸਭ ਖੜੇ ਨੇ। ਦੇਖੋ ਲਾਈਨ ਦੇ ਵਿੱਚ ਲੱਗੇ ਹੋਏ ਆ ਤੇ ਬਰਗਰ ਦੀ ਵੇਟ ਕਰ ਰਹੇ ਆ। ਤੇ ਸਭ ਨੂੰ ਪੁੱਛਿਆ ਮੈਂ, ਤੁਹਾਨੂੰ ਵੀ ਸੁਣਾਵਾਂਗੀ ਉਹਨਾਂ ਦੀ, ਕੀ ਕਹਿੰਦੇ ਕਿ ਬਹੁਤ ਵਧੀਆ ਬਰਗਰ ਹੈਗਾ। ਤੇ ਬੱਚੇ ਲਾਈਨ ਦੇ ਵਿੱਚ ਲੱਗੇ ਹੋਏ, ਨਾਲ ਹਾਸਾ ਖੇਡਾ ਕਰੀ ਜਾਂਦੇ। ਤੇ ਅੱਜ ਹਵਾ ਵੀ ਰੱਬ ਨੇ ਬੜੀ ਚਲਾ ਦਿੱਤੀ ਤੇ ਬੜਾ ਵਧੀਆ ਮਾਹੌਲ ਦੇਖਣ ਨੂੰ ਨਜ਼ਰ ਆਇਆ। ਤੇ ਭਾਈ ਸਾਹਿਬ ਦੇਖੋ ਬਰਗਰ ਤੇ ਬਰਗਰ ਇਕੱਠੇ ਹੀ ਦਸ ਦਸ ਬਰਗਰ, ਵੀਹ ਵੀਹ, ਪੰਦਰਾਂ ਪੰਦਰਾਂ ਬਰਗਰ ਇੱਕੋ ਤਵੇ ਤੇ ਬਣਾਈ ਜਾਂਦੇ ਸੀਗੇ ਤੇ ਇਕੱਠੇ ਹੀ ਸਾਰਿਆਂ ਨੂੰ ਵਰਤਾਈ ਜਾਂਦੇ ਸੀਗੇ। ਤੇ ਇਸ ਤੋਂ ਇੱਕ ਇੱਕ ਤੋਂ ਇਲਾਵਾ ਕਈਆਂ ਦੇ ਵੀਹ ਵੀਹ ਬਰਗਰ ਵੀ ਸੀ, ਪੂਰੀ ਫੈਮਿਲੀ ਲਈ ਪੈਕ ਕਰਵਾ ਕੇ ਲੈ ਕੇ ਜਾਂਦੇ ਸੀਗੇ ਇੱਥੋਂ। ਇਹਨਾਂ ਦੀ ਕੁਆਲਿਟੀ ਦੇ ਵਿੱਚ ਕੋਈ ਵੀ ਫਰਕ ਨਹੀਂ ਆਇਆ, ਮਤਲਬ ਜਿਹੜਾ ਬਰਗਰ ਇਹ ਰੂਟੀਨ ਦੇ ਵਿੱਚ ਤੀਹ ਤੇ ਦਿੰਦੇ, ਅੱਜ ਆਫਰ ਦੇ ਵਿੱਚ ਵੀ ਇਹ ਦਸ ਰੁਪਏ ਵਾਲਾ ਬਰਗਰ ਵੀ ਸੇਮ ਤੀਹ ਵਾਲੀ ਕੁਆਲਿਟੀ, ਵਧੀਆ ਕੁਆਲਿਟੀ ਦਾ ਦੇ ਰਹੇ ਆ। ਤੇ ਬਹੁਤ ਰਸ਼ ਆ, ਦੇਖ ਕੇ ਵਧੀਆ ਲੱਗਾ। ਮੈਂ ਵੀ ਲਾਈਵ ਦੇ ਵਿੱਚ ਹੀ ਦੇਖਣਾ ਚਾਹੁੰਦੀ ਸੀਗੀ, ਕਿਉਂਕਿ ਮੈਂ ਪੋਸਟ ਤਾਂ ਪਾਈ ਸੀਗੀ ਵੀ ਇਹ ਆਫਰ ਇਹਨਾਂ ਨੇ ਤੇਰਾਂ ਜੂਨ ਨੂੰ ਲਾਣਾ ਹੈਗਾ, ਤੇ ਮੈਂ ਕਿਹਾ ਚਲੋ ਇੱਕ ਵਾਰੀ ਜਾ ਕੇ ਦੇਖ ਕੇ ਆਉਂਦੇ ਹਾਂ। ਇੱਥੇ ਦੇਖ ਕੇ ਬਹੁਤ ਵਧੀਆ ਲੱਗਾ। ਤੇ ਭਾਜੀ ਹੁਣੀ ਵੀ ਬੜੇ, ਮਤਲਬ ਕੋਈ ਥਕਾਵਟ ਨਹੀਂ ਸੀ ਕੋਈ, ਬੜੇ ਉਤਸ਼ਾਹ ਦੇ ਨਾਲ ਲੱਗੇ ਹੋਏ ਬਰਗਰ ਬਣਾਉਣ। ਤੇ ਕਸਟਮਰ ਵੀ ਉਨੇ ਉਤਸ਼ਾਹ ਦੇ ਨਾਲ, ਉਨੀ ਹੀ ਸਹਿਣਸ਼ੀਲਤਾ ਦੇ ਨਾਲ ਖੜੇ ਹੋਏ ਆ। ਕੁਛ ਇੱਕ ਬੰਦੇ ਹੁੰਦੇ ਜਿਹੜੇ ਥੋੜੇ ਕਾਹਲੇ ਪੈ ਜਾਂਦੇ ਹੈਗੇ ਆ, ਪਰ ਬੱਚਿਆਂ ਦੀਆਂ ਨਿਗਾਹ ਸਾਰਿਆਂ ਦੀਆਂ ਬਰਗਰ ਦੇ ਉੱਪਰ। ਹਰ ਇੱਕ ਬੰਦਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਮਿਲ। ਕਈ ਕਸਟਮਰ ਇੱਦਾਂ ਦੇ ਸੀਗੇ ਜਿਹੜੇ ਕਹਿੰਦੇ ਅਸੀਂ ਪੰਜ ਸਾਢੇ ਪੰਜ ਵਜੇ ਦੇ ਖੜ੍ਹੇ ਹਾਂ, ਹਜੇ ਤੱਕ ਸਾਡੀ ਵਾਰੀ ਨਹੀਂ ਆਈ। ਤੇ ਪਰਮਾਤਮਾ ਬਰਕਤਾਂ ਪਾਵੇ ਇਹਨਾਂ ਦੇ, ਦਸਵੰਧ ਜਿਹੜਾ ਕੱਢਦੇ ਉਹਦੇ ਵਿੱਚੋਂ ਇਹ ਬਰਗਰ ਲਾ ਆਪਣੇ ਆਫਰ ਲਾਉਂਦੇ ਆ। ਤੇ ਇਹ ਕਪੂਰਥਲੇ ਦੇ ਵਿੱਚ ਸਰਕੂਲਰ ਰੋਡ ਤੇ ਬਾਬਾ ਬਰਗਰ ਹੈਗਾ ਆ ਭਾਈ ਸਾਹਿਬ ਹੁਣਾਂ ਦਾ। ਗੁਰੂ ਨੂੰ ਮੰਨਣ ਵਾਲਾ ਪਰਿਵਾਰ ਹੈ, ਸਾਰਾ ਗੁਰਸਿੱਖ ਪਰਿਵਾਰ ਹੈ ਤੇ ਬਰਕਤਾਂ ਪਾਵੇ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਅਸੀਂ ਕਿਹਾ ਸੀ ਚਲੋ ਸਾਡਾ ਸਹਿਯੋਗ ਇਹੀ ਹੋਵੇ ਵੀ ਸਾਰੇ ਕਪੂਰਥਲੇ ਵਾਲਿਆਂ ਨੂੰ ਪਤਾ ਲੱਗ ਜਾਵੇ ਕਿ ਸਾਡੇ ਕਪੂਰਥਲੇ ਦੇ ਵਿੱਚ ਵੀ ਆਫਰ ਵਾਲਾ ਬਰਗਰ ਮਿਲਦਾ ਹੈ ਤੇ ਬਹੁਤ ਵਧੀਆ ਕੁਆਲਿਟੀ ਹੁੰਦੀ ਹੈਗੀ। ਸੋ ਮੇਰੀ ਜਿਹੜੀ ਹੈਗੀ ਆ, ਮੇਰੀ ਮਨਸ਼ਾ ਇਹੀ ਆ ਵੀ ਸਾਰੇ ਕਪੂਰਥਲੇ ਵਾਲੇ ਜ਼ਰੂਰ ਆ ਕੇ ਟਰਾਈ ਕਰਨ, ਭਾਈ ਸਾਹਿਬ ਨੂੰ ਸਪੋਰਟ ਕਰਨ ਤੇ ਆ ਕੇ ਦੇਖਣ। ਇਸ ਤੋਂ ਇਲਾਵਾ ਬਹੁਤ ਸਾਰੇ ਮੈਨੂੰ ਲੋਕੀ ਮਿਲੇ ਜਿਹੜੇ ਮੈਨੂੰ ਜਾਣਦੇ ਸੀਗੇ ਇੱਥੇ, ਤੇ ਮੈਂ ਚਲੋ ਬਾਈਟ ਲੈਣੀ ਆ, ਦੇਖੋ ਜਰਾ ਇਹਨਾਂ
ਹੈਲੋ ਬਈ, ਹੈਲੋ ਹੈਲੋ, ਇੰਨਾ ਰਸ਼ ਕਿਉਂ ਪਾਇਆ ਹੋਇਆ ਤੁਸੀਂ ਇੱਥੇ? ਦਸ ਰੁਪਏ ਦਾ ਬਰਗਰ ਕਿੱਥੇ ਮਿਲਦਾ? ਰੋਜ਼ ਹੀ ਮਿਲਦਾ ਦਸ ਰੁਪਏ ਦਾ ਬਰਗਰ?
ਹਾਂਜੀ, ਹਰ ਮਹੀਨੇ ਆਫਰ ਲੱਗਦੀ ਹੈ। ਓਕੇ ਓਕੇ, ਅੱਜ ਆਫਰ 'ਚ ਮਿਲ ਰਿਹਾ। ਵੈਸੇ ਕਿੰਨੇ ਦਾ ਮਿਲਦਾ ਹੈ ਬਰਗਰ? ਕਿੱਦਾਂ ਦਾ ਹੁੰਦਾ ਖਾਣ ਦੇ ਵਿੱਚ? ਚਲੋ, ਬਹੁਤ ਵਧੀਆ ਗੱਲ ਆ।
ਲੱਗਣਾ ਤੁਹਾਡਾ ਨਾ, ਪਹਿਲੇ ਉਹ ਬੱਚਿਆਂ ਨੂੰ ਪੁੱਛ ਕੇ ਫੇਰ ਮੇਰਾ ਲਾਣਾ।
ਹਾਂਜੀ ਫਰੈਂਡਸ, ਤੁਸੀਂ ਸੁਣ ਹੀ ਲਿਆ, ਦੇਖੋ ਲੋਕਾਂ ਦੇ ਵਿੱਚ ਕਿੰਨੀ ਖੁਸ਼ੀ ਹੈਗੀ
ਓਕੇ,
ਕਿਸੇ ਲੇਡੀਜ਼ ਨੂੰ ਪੁੱਛ ਲਓ, ਕਿਸੇ ਬੱਚੇ ਨੂੰ।
ਵੀ ਮਤਲਬ ਕਿ ਹਰ ਵਰਗ ਦਾ ਜਿਹੜਾ ਬੰਦਾ ਹੈਗਾ, ਜਿਹੜਾ ਡੇਲੀ ਕਮਾਉਂਦੇ, ਸ਼ਾਮ ਨੂੰ ਖਾਂਦੇ, ਉਹ ਵੀ ਸਸਤਾ ਬਰਗਰ ਖਾ ਸਕਦਾ ਹੈਗਾ।
ਇਹ ਇਹਨੂੰ ਕੀ ਪੁੱਛਣਾ ਤੈਨੂੰ?
ਹਰ ਸੰਡੇ ਤੇਰਾਂ ਰੁਪਏ ਦਾ ਬਰਗਰ ਆਫਰ ਦੇ ਵਿੱਚ ਲਾਉਂਦੇ ਆ, ਤੀਹ ਰੁਪਏ ਵਾਲਾ, ਤੇ ਅੱਜ ਇਹਨਾਂ ਨੇ ਦਸ ਰੁਪਏ ਦੇ ਵਿੱਚ ਲਗਾਇਆ ਹੈਗਾ। ਤੇ ਲੋਕਾਂ ਨਾਲ ਗੱਲ ਕਰਕੇ ਵੀ ਬੜਾ ਵਧੀਆ ਲੱਗਾ ਤੇ ਜਿਹੜੇ ਬਣਾ ਰਹੇ ਆ ਉਹਨਾਂ ਨੂੰ ਦੇਖ ਕੇ ਵੀ ਬੜਾ ਵਧੀਆ ਲੱਗਾ ਤੇ ਮਨ ਖੁਸ਼ ਹੋ ਗਿਆ ਵੀ ਹਾਂ ਵੀ ਜੋ ਇਹ ਭਾਈ ਸਾਹਿਬ ਬਾਬਾ ਬਾਬਾ ਜੀ ਬਰਗਰ ਵਾਲੇ ਜਿਹੜੇ ਹੈਗੇ ਆ, ਇਹ ਕਹਿੰਦੇ ਨੇ ਉਹ ਵਾਕਈ ਉਸ 'ਤੇ ਪੂਰਾ ਉਤਰਦੇ ਆ।
ਸ਼ਰਮ ਆਉਂਦੀ ਉਹਨਾਂ ਨੂੰ। ਤੁਹਾਨੂੰ ਪੁੱਛਣਾ ਮੈਂ ਕਿਉਂ ਖੜੇ ਹੋ, ਦੱਸੋਗੇ?
ਤੇ ਸੋ ਕਪੂਰਥਲੇ ਵਾਲਿਓ, ਕਰੋ ਟਰਾਈ ਆ ਕੇ ਤੇ ਤੁਹਾਨੂੰ ਆਉਣਾ ਚਾਹੀਦਾ ਆ। ਤੁਹਾਡੇ ਕਪੂਰਥਲੇ ਦੇ ਵਿੱਚ ਸਰਕੂਲਰ ਰੋਡ ਦੇ ਉੱਪਰ ਇਹ ਇਹਨਾਂ ਦਾ ਸਟਾਲ ਹੈਗਾ ਵਾ ਤੇ ਧੜਾ ਧੜ ਬਰਗਰ ਬਣੀ ਜਾਂਦੇ ਆ ਤੇ ਇੱਧਰ ਇਹਨਾਂ ਦੇ ਪੂਰੇ ਪਰਿਵਾਰ ਇਹਨਾਂ ਨੂੰ ਸਪੋਰਟ ਕਰਦਾ ਹੈਗਾ, ਇਹਦੇ ਵਿੱਚ ਫੈਮਿਲੀ ਸਾਰੀ ਸਪੋਰਟ ਕਰਦੀ ਆ।
ਤੁਸੀਂ ਬੋਲੋਗੇ? ਇਹੀ ਦੱਸਣਾ ਕਿ ਕਿਉਂ ਖੜੇ ਹੋ। ਜਿਹਨੇ ਬੋਲਣਾ ਦੱਸੋ, ਮੈਂ ਉਹਨੂੰ ਪੁੱਛਦੀ ਹਾਂ। ਤੁਹਾਨੂੰ ਪੁੱਛੀਏ ਸਰ, ਆ ਜਾਓ ਅੱਗੇ।
ਦੇਖੋ ਆਂਟੀਆਂ, ਅੰਕਲ, ਬੱਚੇ ਸਭ ਰਾਤ ਹੋਣ ਵਾਲੀ ਆ ਪਰ
ਲੈ ਲੋ, ਖੁਸ਼ੀ ਸੰਗ ਹੀ ਬੜੀ ਆਂਦੀ ਹੁਣ,
ਕਿਸੇ ਨੂੰ ਪੁੱਛ ਲਓ, ਕੁੜੀਆਂ ਨੂੰ ਪੁੱਛ ਲਓ।
ਬਰਗਰ ਦੀ ਵੇਟ ਦੇ ਵਿੱਚ ਬੈਠੇ ਹੋਏ ਆ।
ਕੁੜੀਆਂ ਵੀ ਸੰਗਦੀਆਂ।
ਤੇ ਕਰੋ ਇਹਨਾਂ ਨੂੰ ਜੁਆਇਨ, ਆਓ ਦੱਸੋ ਕਿੱਦਾਂ ਦਾ ਟੇਸਟ ਲੱਗਦਾ ਕਪੂਰਥਲੇ ਵਾਲਿਓ।
ਓਏ, ਕਾਹਦਾ ਰਸ਼ ਪਾਇਆ ਤੁਸੀਂ ਇੱਥੇ?
ਚਲੋ ਇੱਕ ਬਾਈਟ ਤੁਹਾਨੂੰ ਹੋਰ ਸੁਣਾਉਂਦੇ ਆ ਇੱਥੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਸਰ, ਤੁਸੀਂ ਵੀ ਅੱਜ ਇੱਥੇ ਬਾਬਾ ਬਰਗਰ ਤੇ ਹੋ, ਰਸ਼ ਬੜਾ ਹੈਗਾ, ਦੱਸੋਗੇ ਕੁਛ ਇਹਦੇ ਬਾਰੇ?
ਹਾਂਜੀ, ਐਕਚੁਅਲੀ ਮੈਂ ਪੋਸਟ ਦੇਖੀ ਸੀ ਫੇਸਬੁੱਕ ਤੇ ਪੋਸਟ ਜਾਂ ਇੰਸਟਾਗ੍ਰਾਮ ਤੇ ਪੋਸਟ ਪਾਈ ਸੀ, ਤੁਹਾਡੇ ਵੱਲੋਂ ਹੀ ਪਾਈ ਹੋਈ ਸੀਗੀ। ਮੈਂ ਦੇਖ ਕੇ ਪੋਸਟ ਦੇਖ ਕੇ ਆਇਆ ਤੇ ਕਿ ਦਸ ਰੁਪਏ ਦਾ ਬਰਗਰ, ਤੇ ਮੈਂ ਇੱਥੇ ਆ ਕੇ ਦੇਖਿਆ ਕਿ ਬਹੁਤ ਜ਼ਿਆਦਾ ਰਸ਼ ਹੈਗਾ ਆ।
ਅੱਛਾ ਜੀ, ਓਕੇ ਜੀ, ਓਕੇ, ਠੀਕ ਹੈ, ਠੀਕ ਹੈ ਜੀ,
ਬਰਗਰ ਬਹੁਤ ਟੇਸਟੀ ਹੈ, ਮੈਂ ਖਾ ਰਿਹਾ। ਤੇ ਇਹ ਕਹਿੰਦੇ ਨੇ ਜੀ ਹਰ ਸੰਡੇ ਸੰਡੇ ਅਸੀਂ ਤੇਰਾਂ ਰੁਪਏ ਦਾ ਬਰਗਰ ਦਿੰਦੇ ਆ।
ਠੀਕ ਹੈ ਜੀ,
ਅੱਜ ਇਹਨਾਂ ਦੇ ਛੋਟੇ ਭਾਈ ਸਾਹਿਬ ਦਾ ਬਰਥਡੇ ਹੈਗਾ, ਬਾਹਰ ਰਹਿੰਦੇ ਨੇ, ਉਹ ਬਾਹਰ ਕੰਮ ਕਰਦੇ ਨੇ, ਤੇ ਉਹਨਾਂ ਵੱਲੋਂ ਇਹ ਦਸਵੰਧ ਕੱਢਿਆ ਜਾ ਰਿਹਾ ਦਸ ਰੁਪਏ ਦਾ ਬਰਗਰ ਦੇ ਕੇ।
ਠੀਕ ਹੈ ਜੀ, ਓਕੇ ਜੀ। ਕਿੱਦਾਂ ਦਾ ਕਿੱਦਾਂ ਦਾ?
ਬਹੁਤ ਵਧੀਆ ਬਰ- ਬਹੁਤ ਵਧੀਆ ਬਰਗਰ, ਬਹੁਤ ਟੇਸਟੀ ਹੈ।
ਠੀਕ ਹੈ ਜੀ, ਠੀਕ ਹੈ,
ਕਪੂਰਥਲੇ ਬਾਬਾ ਬਰਗਰ ਹੈਗਾ ਆ ਸਰਕਲ ਰੋਡ ਤੇ।
ਓਕੇ ਜੀ। ਹਾਂਜੀ ਭਾਈ ਸਾਹਿਬ, ਇੱਧਰ ਆਇਓ ਜਰਾ। ਬੜਾ ਰਸ਼ ਭਾਈ ਸਾਹਿਬ ਤੁਹਾਡੇ ਕੋਲ।
ਮਹਾਰਾਜ ਦੀ ਕਿਰਪਾ।
ਧੰਨਵਾਦ ਜੀ, ਧੰਨਵਾਦ। ਕਿੰਨੀ ਦੇਰ ਤੋਂ ਇਹ ਚਲਾ, ਕਿੰਨੀ ਦੇਰ, ਕਿੰਨੇ ਵਜੇ ਤੋਂ ਲੱਗੇ ਹੋਏ ਹੋ ਤੁਸੀਂ ਅੱਜ? ਤੇਰਾਂ ਰੁਪਏ ਬਰਗਰ, ਦਸ ਰੁਪਏ ਵਾਲਾ, ਸੌਰੀ,
ਅੱਜ ਮੈਨੂੰ ਲੱਗਦਾ ਚਾਰ ਵਜੇ ਤੋਂ ਲੱਗੇ ਹੋਣੇ ਆ ਤੇ ਇਦਾਂ ਹੀ ਆ ਲਗਾਤਾਰ।
ਲੰਗਰ ਲੱਗਾ ਹੋਇਆ ਬਰਗਰ ਦਾ।
ਬਿਲਕੁਲ, ਪੂਰੀ ਰਾਤ ਨਹੀਂ ਅਸੀਂ ਸੁੱਤੇ, ਪੂਰਾ ਦਿਨ ਆ, ਬਸ ਸੇਵਾ ਹੀ ਆ।
ਵੈਰੀ ਗੁੱਡ, ਚਲੋ ਬਹੁਤ ਵਧੀਆ ਗੱਲ, ਵਾਹਿਗੁਰੂ ਹੋਰ ਬਰਕਤ ਪਾਏਗਾ।
ਹੈਲੋ। ਮਹਾਰਾਜ ਨੇ ਜੀ ਸਾਡੇ ਤੋਂ ਸੇਵਾ ਕੀਤੀ ਆ, ਅਸੀਂ ਕਰਦੇ ਰਵਾਂਗੇ, ਪਰ ਮੈਂ ਕਹਿੰਦਾ ਕਿ ਥੋੜਾ ਜਿਹਾ ਨਾ ਕਸਟਮਰ ਨੂੰ ਥੋੜਾ ਸਬਰ ਕਰਨਾ ਚਾਹੀਦਾ।
ਬਿਲਕੁਲ ਨਹੀਂ ਯਾਰ, ਦੇਖੋ ਕਿੰਨੇ ਸਬਰ ਦੇ ਨਾਲ ਸਾਰੇ ਖੜੇ ਆ ਜੀ, ਅਸੀਂ ਦੇਖ ਲਿਆ। ਤੇ ਇਹ ਤੁਸੀਂ ਇਕੱਲੇ ਭਾਈ ਸਾਹਿਬ ਕਰਦੇ ਹੋ ਕਿ ਫੈਮਿਲੀ ਵੀ ਸਪੋਰਟ ਕਰਦੀ ਤੁਹਾਡੀ ਇਹਦੇ ਵਿੱਚ?
ਨਹੀਂ ਜੀ ਨਹੀਂ, ਵੱਡੇ ਮੇਰੇ ਭਾਈ ਸਾਹਿਬ ਜੈਮਲ ਸਿੰਘ ਭਾਈ ਕੈਨੇਡਾ ਵਾ।
ਨਹੀਂ ਨਹੀਂ, ਇਹ ਜਿਹੜਾ ਤੁਸੀਂ ਬਣਾਉਂਦੇ ਹੋ ਬਰਗਰ, ਸਾਰਾ ਕੰਮ ਕਰਦੇ ਹੋ?
ਹਾਂਜੀ ਹਾਂਜੀ, ਸਾਰੀ ਫੈਮਿਲੀ ਸਰਵਾਈਵ ਕਰਦੀ, ਸਾਰੀ ਫੈਮਿਲੀ।
ਠੀਕ ਠੀਕ ਹੈ, ਠੀਕ ਹੈ, ਇਹ ਠੀਕ ਹੈ। ਇਹ ਭਾਬੀ ਜੀ ਨੇ, ਇਹਨਾਂ ਨੂੰ ਪੁੱਛਦੇ ਆ।
ਬਿਲਕੁਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਬੜਾ ਤੁਸੀਂ ਰੌਣਕਾਂ ਲਾਈਆਂ ਹੋਈਆਂ ਅੱਜ।
ਬਸ ਜੀ, ਵਾਹਿਗੁਰੂ ਦੀ ਚੜ੍ਹਦੀ ਕਲਾ।
ਚਲੋ, ਕਿੱਦਾਂ ਦਾ ਲੱਗ ਰਿਹਾ ਲੰਗਰ ਲਗਾ ਕੇ?
ਅੱਛਾ ਵੀ ਲੱਗਦਾ, ਬਹੁਤ ਵਧੀਆ, ਖੁਸ਼ੀ ਮਿਲਦੀ ਪਈ ਹੈ।
ਹਾਂ, ਚਲੋ, ਸਾਰੇ ਬਹੁਤ ਤਾਰੀਫ ਕਰ ਰਹੇ ਆ, ਵਾਹਿਗੁਰੂ ਹੋਰ ਬਰਕਤਾਂ ਪਾਊਗਾ।
ਚੜ੍ਹਦੀ ਕਲਾ।
ਓਕੇ ਜੀ, ਓਕੇ, ਧੰਨਵਾਦ ਜੀ।
ਬੱਤੀ ਆ ਗਈ ਮੈਡਮ ਨੂੰ ਦਸ ਬਰਗਰ।
ਹੁਣ ਆਈ ਹੈ ਵਧੀਆ ਵੀਡੀਓ।
ਲੈ ਕੇ ਜਾਇਓ ਹੁਣ।
ਇਹਨਾਂ ਦੀ ਬਣਾਓ। ਬਰਗਰ ਲੈਣਾ ਪੁੱਛੋ, ਪੁੱਛ ਲਓ, ਦੱਸ।
ਜਦੋਂ ਫੜਦੇ ਆ ਨਾ, ਉਦੋਂ ਬਣਾ। ਸਾਰੇ ਕੈਮਰੇ ਅੱਗੇ ਨਹੀਂ ਨਾ ਹੁੰਦੇ।
ਫੇਸਬੁੱਕ ਹੋ ਗਿਆ ਤੁਹਾਡਾ। ਨਹੀਂ ਬਣਾਉਂਦੇ, ਪਿੱਛੇ ਅੱਗੇ ਆ ਜਾਓ, ਕੋਈ ਗੱਲ ਨਹੀਂ।
ਸੋ ਕਪੂਰਥਲਾ ਵਾਲਿਓ, ਆਓ, ਆ ਕੇ ਸਪੋਰਟ ਕਰੋ, ਬਰਗਰ ਚੈੱਕ ਕਰੋ, ਖਾਓ। ਸਰਕੂਲਰ ਰੋਡ, ਆਪਣੇ ਮਸੀਤ ਚੌਂਕ ਦੇ ਨੇੜੇ, ਬਾਈਪਾਸ ਵਾਲੀ ਸੜਕ ਤੇ, ਜਲੰਧਰ ਬਾਈਪਾਸ ਨੂੰ ਜਿਹੜੀ ਸੜਕ ਜਾਂਦੀ ਹੈਗੀ ਤੇ ਸੁਲਤਾਨਪੁਰ ਬਾਈਪਾਸ ਵੀ ਪੈ ਕਹਿ ਸਕਦੇ ਹਾਂ ਆਪਾਂ ਇਹਨੂੰ। ਤੇ ਕਪੂਰਥਲੇ ਵਾਲੇ ਜ਼ਰੂਰ ਆ ਕੇ ਬਾਬਾ ਬਰਗਰ ਟਰਾਈ ਕਰੋ। ਹਰ ਸੰਡੇ ਇਹਨਾਂ ਦਾ ਤੇਰਾਂ ਰੁਪਏ ਦਾ ਬਰਗਰ ਹੁੰਦਾ ਆਫਰ ਦੇ ਵਿੱਚ, ਤੇ ਅੱਜ ਇਹਨਾਂ ਨੇ ਦਸ, ਤੇਰਾਂ ਜੂਨ ਨੂੰ ਇਹਨਾਂ ਨੇ ਦਸ ਰੁਪਏ ਦਾ ਲਾਇਆ ਹੋਇਆ। ਸੋ ਟਰਾਈ ਕਰੋ, ਸਪੋਰਟ ਕਰੋ ਵੀਰ ਨੂੰ, ਆਓ ਤੇ ਇੰਜੋਏ ਕਰੋ। ਬਹੁਤ ਰਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਵੀਰ ਨੂੰ ਸਪੋਰਟ ਕਰੋ ਵੱਧ ਤੋਂ ਵੱਧ, ਤਾਂ ਜੋ ਤੁਹਾਡੇ ਵੀ ਪੈਸੇ ਬਚ ਸਕਣ, ਤੁਸੀਂ ਵੀ ਵਧੀਆ ਕੁਆਲਿਟੀ ਖਾ ਸਕੋ। ਓਕੇ ਜੀ, ਬਾਏ ਬਾਏ, thank you.